ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਤਸਵੀਰਾਂ UP ਜਾਂ ਬਿਹਾਰ ਦੀਆਂ ਨਹੀਂ, ਸਗੋਂ ਪੰਜਾਬ ਦੀਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਲਾਸ਼ ਨੂੰ ਜੁਗਾੜੂ ਰੇਹੜੀ ਦੇ ਉੱਤੇ ਰੱਖ ਕੇ ਮੋਰਚਰੀ ਵਿਖੇ ਲਿਜਾਇਆ ਜਾ ਰਿਹਾ ਹੈ। ਅਕਸਰ ਹੀ ਅਜਿਹੀਆਂ ਵੀਡੀਓਜ਼ UP ਜਾਂ ਬਿਹਾਰ ਤੋਂ ਸਾਹਮਣੇ ਆਉਂਦੀਆਂ ਨੇ, ਪਰ ਇਹ ਵੀਡੀਓ ਹੈ ਪੰਜਾਬ ਦੀ। ਪੰਜਾਬ ਦੇ ਸੁਲਤਾਨਪੁਰ ਲੋਧੀ ਦੀਆਂ ਇਹ ਤਸਵੀਰਾਂ ਨੇ। ਜਾਣਕਾਰੀ ਅਨੁਸਾਰ ਸੁਲਤਾਨਪੁਰ ਲੋਧੀ ਵਿਖੇ ਬਾਈ ਅਗਸਤ ਤੋਂ ਲਾਪਤਾ ਇੱਕ ਵਿਅਕਤੀ ਦੀ ਲਾਸ਼ ਇੱਕ ਛੱਪੜ ਦੇ ਵਿੱਚੋਂ ਮਿਲੀ। ਸੁਲਤਾਨਪੁਰ ਲੋਧੀ ਦੇ ਤਲਵੰਡੀ ਰੋਡ ਵਿਖੇ ਇੱਕ ਛੱਪੜ ਤੋਂ ਇੱਕ ਵਿਅਕਤੀ ਦੀ ਲਾਸ਼ ਮਿਲਦੀ ਹੈ ਅਤੇ ਇਸ ਲਾਸ਼ ਨੂੰ ਫਿਰ ਜੁਗਾੜੂ ਰੇਹੜੀ ਦੇ ਜ਼ਰੀਏ ਮੋਰਚਰੀ ਵਿਖੇ ਲਿਜਾਇਆ ਜਾਂਦਾ ਹੈ। ਜਦਕਿ ਹੋਣਾ ਇਹ ਚਾਹੀਦਾ ਸੀ ਕਿ ਪੁਲਿਸ ਦੇ ਵੱਲੋਂ Ambulance ਦੇ ਜ਼ਰੀਏ ਇਸ ਲਾਸ਼ ਨੂੰ ਮੋਰਚਰੀ ਵਿਖੇ ਲਿਜਾਇਆ ਜਾਣਾ ਚਾਹੀਦਾ ਸੀ, ਪਰ ਅਜਿਹਾ ਨਹੀਂ ਹੋਇਆ। ਸਗੋਂ ਸੁਰਜੀਤ ਸਿੰਘ ਨਾਮਕ ਵਿਅਕਤੀ, ਜਿਸ ਦੀ ਛੱਪੜ ਦੇ ਵਿੱਚੋਂ ਲਾਸ਼ ਮਿਲੀ, ਜੋ ਕਿ ਬਾਈ ਅਗਸਤ ਤੋਂ ਲਾਪਤਾ ਸੀ, ਉਸ ਦੀ ਲਾਸ਼ ਨੂੰ ਇੱਕ ਜੁਗਾੜੂ ਰੇਹੜੀ ਦੇ ਜ਼ਰੀਏ ਮੋਰਚਰੀ ਵਿਖੇ ਲਿਜਾਇਆ ਗਿਆ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਜਗਜੀਤ ਸਿੰਘ ਧੰਜੂ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਜਗਜੀਤ ਜੀ, ਕੀ ਕੁਝ ਜਾਣਕਾਰੀ ਹੈ, ਇੱਕ ਡੈੱਡ ਬੋਡੀ ਨੂੰ ਜੁਗਾੜੂ ਰੇਹੜੀ ਦੇ ਜ਼ਰੀਏ ਮੋਰਚਰੀ ਵਿਖੇ ਲਿਜਾਇਆ ਜਾ ਰਿਹਾ ਹੈ?
ਬਿਲਕੁਲ ਜੀ, ਇਹ ਘਟਨਾ ਜਿਹੜੀ ਅੱਜ ਤਕਰੀਬਨ ਗਿਆਰਾਂ ਵਜੇ ਸਵੇਰ ਦੀ ਹੈਗੀ ਆ, ਜਦੋਂ ਇੱਕ ਡੈੱਡ ਬੋਡੀ ਜਿਹੜੀ ਸਰਜੀਤ ਸਿੰਘ ਨਾਮ ਦਾ ਵਿਅਕਤੀ ਜੋ ਨਵੀਂ ਆਬਾਦੀ ਅਦਾਲਤ ਚੱਕ ਦਾ ਰਹਿਣ ਵਾਲਾ ਹੈ, ਉਹਦੀ ਡੈੱਡ ਬੋਡੀ ਜਿਹੜੀ ਤਲਵੰਡੀ ਰੋਡ ਤੋਂ ਇੱਕ ਛੱਪੜ ਚੋਂ ਮਿਲਦੀ ਹੈ। ਤਾਂ ਇਹ ਜਿਹੜਾ ਵਿਅਕਤੀ ਸੀਗਾ ਬਾਈ ਅਗਸਤ ਨੂੰ ਜਿਹੜਾ ਇਹ ਲਾਪਤਾ ਹੋਇਆ ਸੀਗਾ। ਤਾਂ ਸੁਭਾਵਿਕ ਹੈ ਕਿ ਇੰਨੇ ਦਿਨ ਤੋਂ ਲਾਪਤਾ ਸੀ ਜਾਂ ਉਹਦੀ ਕਿਸੇ ਵੀ ਤਰ੍ਹਾਂ ਉਹਦੀ ਮੌਤ ਹੁੰਦੀ ਹੈ ਤਾਂ ਉਹ ਜਿਹੜੀ ਲਾਸ਼ ਹੈ ਉਹ ਸਮੈਲ ਮਾਰੇਗੀ। ਇਹ ਫੁੱਲ ਕੇ ਲਾਸ਼ ਜਿਹੜੀ ਉੱਪਰ ਆਈ ਤਾਂ ਉਸ ਤੋਂ ਬਾਅਦ ਜਿਹੜੀ ਪੁਲਿਸ ਹੈ ਉਹਨਾਂ ਨੂੰ ਵੱਲੋਂ ਜਿਹੜੀ ਇੱਕ ਜੁਗਾੜੂ ਰੇਹੜੀ ਨੂੰ ਸੱਦ ਕੇ ਉਹਦੇ ਉੱਪਰ ਇਸ ਲਾਸ਼ ਨੂੰ ਜਿਹੜਾ ਹਸਪਤਾਲ ਦੀ ਮੋਰਚਰੀ 'ਚ ਪਹੁੰਚਾਇਆ ਗਿਆ। ਹੁਣ ਇੱਥੇ ਗੱਲ ਇਹ ਆਉਂਦੀ ਹੈ ਜੀ ਕਿ ਇੱਕ ਲਾਸ਼ ਨੂੰ ਕਿਵੇਂ ਇੱਦਾਂ ਪਹੁੰਚਾਇਆ ਜਾ ਸਕਦਾ ਜਾਂ ਨਹੀਂ। ਤੁਸੀਂ ਆਮ ਦੇਖਿਆ ਹੋਊਗਾ ਕਿ ਜਿਹੜੀ ਵੀਡੀਓ ਅਸੀਂ ਬਿਹਾਰ ਵਗੈਰਾ ਤੋਂ ਕਈ ਵਾਰ ਦੇਖਦੇ ਸੀਗੇ ਕਿ ਜਿਹਦੇ ਵਿੱਚ ਇਹੋ ਜਿਹੀ ਗੱਲ ਨਜ਼ਰ ਆਉਂਦੀ ਸੀਗੀ, ਲੇਕਿਨ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਪ੍ਰਬੰਧਾਂ ਦੇ ਵੱਡੇ ਦਾਅਵੇ ਕੀਤੇ ਜਾਂਦੇ ਆ।
ਜੀ
ਲੇਕਿਨ ਦੂਜੇ ਪਾਸੇ ਜੇ ਇਹ ਗੱਲ ਕੀਤੀ ਜਾਵੇ ਕਿ ਇੱਕ ਲਾਸ਼ ਨੂੰ ਇੱਕ ਜਗਾੜੂ ਜਿਹੜੀ ਮੋਟਰਸਾਈਕਲ ਦੀ ਰੇਹੜੀ ਬਣਾਈ ਪਈ ਆ ਉਹਦੇ ਉੱਪਰ ਰੱਖ ਕੇ ਹਸਪਤਾਲ ਲੈ ਕੇ ਜਾਣਾ, ਤਾਂ ਇਹਦੇ ਉੱਪਰ ਵੱਡੇ ਸਵਾਲ ਨੇ। ਇਸ ਸੰਬੰਧੀ ਜਦੋਂ ਮੇਰੀ ਗੱਲ ਜਿਹੜੀ ਹੈ ਜੋ ਇੱਥੋਂ ਦੇ ਸੁਲਤਾਨਪੁਰ ਦੇ ਐਸ ਐਚ ਓ ਨੇ ਮੈਡਮ ਸੋਨਮਦੀਪ ਹੋਣੀ, ਉਹਨਾਂ ਦੇ ਨਾਲ ਹੋਈ, ਤਾਂ ਉਹ ਕਹਿੰਦੇ ਜੀ ਸਾਡੀ ਪ੍ਰਾਇੋਰਟੀ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਉਹਨੂੰ ਜਲਦ ਤੋਂ ਜਲਦ ਜਿਹੜਾ ਵਾ ਐਮਰਜੈਂਸੀ ਹੁੰਦੀ ਹੈ ਉਹਨੂੰ ਜਲਦ ਤੋਂ ਜਲਦ ਜਿਹੜਾ ਹਸਪਤਾਲ ਪਹੁੰਚਾਉਣਾ ਹੁੰਦਾ ਵਾ।
ਜੀ
ਉਹ ਲੇਕਿਨ ਇਹ ਇਹਦੇ ਵਿੱਚ ਇੱਕ ਚੀਜ਼ ਆਉਂਦੀ ਹੈ ਕਿ ਜੇ ਤਾਂ ਕੋਈ ਜ਼ਖਮੀ ਸੀਗਾ ਜਾਂ ਉਹਦੇ ਵਿੱਚ ਸਾਹ ਸੀਗੇ, ਜਿੰਦਾ ਸੀ, ਤਾਂ ਇਹ ਸਵਾਲ ਪੈਦਾ ਹੁੰਦਾ ਹੈ। ਲੇਕਿਨ ਜੇ ਉਹ ਡੈੱਡ ਬੋਡੀ ਹੈ, ਜੇ ਉਹ ਚਾਰ ਦਿਨ ਤੋਂ, ਤਿੰਨ ਦਿਨ ਤੋਂ, ਦੋ ਦਿਨ ਤੋਂ, ਚਾਹੇ ਇੱਕ ਦਿਨ ਤੋਂ ਵੀ ਕਹਿ ਲਿਆ ਜਾਵੇ, ਉਹ ਲਵਾਰਸ ਹਾਲਤ ਵਿੱਚ ਪਈ ਸੀਗੀ, ਤਾਂ ਹੁਣ ਇੱਕ ਘੰਟੇ ਜਾਂ ਦੋ ਘੰਟੇ ਨਾਲ ਕੀ ਫਰਕ ਪੈਣ ਵਾਲਾ ਸੀਗਾ ਕਿ ਜੇ ਇਹ Ambulance ਦੇ ਵਿੱਚ ਉਹਦਾ ਪ੍ਰਬੰਧ ਕੀਤਾ ਜਾਂਦਾ।
ਜੀ
ਦੂਜੀ ਗੱਲ ਇਹਨਾਂ ਨੇ ਇਹ ਕਹੀ ਕਿ ਮੈਡਮ ਨੇ ਕਿ ਜਿਹੜੀ ਰੇਹੜੀ ਸੀਗੀ ਉਹਦਾ ਪ੍ਰਬੰਧ ਵੀ ਜਿਹੜਾ ਪਰਿਵਾਰ ਨੇ ਕੀਤਾ ਸੀ, ਜਿਹੜਾ ਉਹ ਵਿਅਕਤੀ ਸੀ ਜਿਹਦੀ ਲਾਸ਼ ਸੀਗੀ ਉਹਦੇ ਪਰਿਵਾਰ ਨੇ ਕੀਤਾ ਸੀਗਾ। ਜਦ ਕਿ ਜੋ ਜਿੰਨੀ ਮੇਰੀ ਜਾਣਕਾਰੀ ਉਸ ਮੁਤਾਬਕ ਜਦੋਂ ਅਗਲਿਆਂ ਨੂੰ ਖਾਸਾ ਜਾਂ ਮਤਲਬ ਕਿ ਡੈੱਡ ਬੋਡੀ ਲਾਸ਼ ਲਵਾਰਸ ਹਾਲਤ ਮਿਲਦੀ ਆ, ਉਹਦਾ ਕਾਰਨ ਕੁਝ ਵੀ ਹੋ ਸਕਦਾ, ਉਹਦਾ ਪੋਸਟਮਾਰਟਮ ਹੋਣਾ ਸੀਗਾ ਤਾਂ ਪੁਲਿਸ ਨੇ ਉਹਨੂੰ ਕਬਜ਼ੇ 'ਚ ਲੈਣਾ ਹੁੰਦਾ, ਕਬਜ਼ੇ 'ਚ ਲੈ ਕੇ ਉਹਨੂੰ ਮੋਰਚਰੀ ਪਹੁੰਚਾਉਣਾ ਹੁੰਦਾ, ਜ਼ਿੰਮੇਵਾਰੀ ਸਾਰੀ ਪੁਲਿਸ ਦੀ ਹੁੰਦੀ ਹੈ।
ਜੀ ਹੂੰ
ਲੇਕਿਨ ਇੱਥੇ ਜਿਹੜੀ ਪੁਲਿਸ ਵੱਲੋਂ ਬਿਲਕੁਲ ਆਪਣੀ ਜ਼ਿੰਮੇਵਾਰੀ ਨਹੀਂ ਸਾਂਭੀ ਗਈ ਔਰ ਇੱਕ ਲਾਸ਼ ਨੂੰ ਜਿਹੜਾ ਵਾ ਇੱਦਾਂ ਲਗਾਇਆ ਗਿਆ ਜਿਹੜੀ ਬਿਲਕੁਲ ਸ਼ਰਮਨਾਕ ਹੈ। ਉਹ ਤੁਸੀਂ ਇਹਦੇ ਜਿਹੜੇ ਪੱਖ ਨੇ ਵਕੀਲਾਂ ਤੋਂ ਵੀ ਜਾਣ ਸਕਦੇ ਹੋ, ਲੇਕਿਨ ਜੋ ਜਿੰਨੀ ਜਾਣਕਾਰੀ ਮੇਰੀ ਹੈ ਉਹਦੇ ਮੁਤਾਬਕ ਤੁਸੀਂ ਕਿਸੇ ਵੀ ਲਾਸ਼ ਨੂੰ, ਖਾਸ ਕਰਕੇ ਜਿਹੜੀ ਪੁਲਿਸ ਆ, ਕਿਸੇ ਵੀ ਲਾਸ਼ ਨੂੰ ਇਸ ਤਰ੍ਹਾਂ ਨਹੀਂ ਪਹੁੰਚਾ ਸਕਦੀ। ਇਹ ਦੇਖੋ, ਜੇ ਦੋ ਦਿਨ ਤਿੰਨ ਤਾਂ ਸੁਭਾਵਿਕ ਹੈ ਫੁੱਲ ਕੇ ਲਾਸ਼ ਉੱਪਰ ਆਈ ਹੈ ਤਾਂ ਇਹਦੇ ਵਿੱਚੋਂ ਸਮੈਲ ਵੀ ਆਉਂਦੀ ਹੋਏਗੀ, ਤਾਂ ਆਮ ਲੋਕਾਂ ਦੇ ਵਿੱਚ ਖੁੱਲ੍ਹੇ ਆਮ ਨੂੰ ਲਿਜਾਣਾ, ਲੋਕਾਂ ਲਈ ਸਮੈਲ ਪੈਦਾ ਹੋਣਾ, ਕਿਉਂਕਿ ਜਿੱਥੋਂ ਲੈ ਕੇ ਗਏ ਮੇਨ ਰਸਤਾ ਹੈ ਸੁਲਤਾਨਪੁਰ ਲੋਧੀ ਦਾ ਜਿਹੜਾ ਉਹ ਹੋਸਪਿਟਲ ਤੱਕ ਤਕਰੀਬਨ ਢਾਈ ਤੋਂ ਤਿੰਨ ਕਿਲੋਮੀਟਰ ਦਾ ਰਸਤਾ ਤੈਅ ਕਰਕੇ ਇਹ ਜਿਹੜੀ ਜਿਹੜੀ ਲਾਸ਼ ਨੂੰ ਉੱਥੇ ਪਹੁੰਚਾਇਆ ਗਿਆ।
ਜੀ ਜੀ ਹੂੰ
ਜਿਹੜੇ ਵੱਡੇ ਸਵਾਲ ਹੈਗੇ ਆ ਜੀ।
ਜੀ ਜੀ ਜਗਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ।
ਡੈੱਡ ਬੋਡੀ ਨੂੰ ਜੁਗਾੜੂ ਰੇਹੜੀ ਦੇ ਜ਼ਰੀਏ ਮੋਰਚਰੀ ਵਿਖੇ ਲਿਜਾਇਆ ਗਿਆ, ਜਦਕਿ ਹੋਣਾ ਇਹ ਚਾਹੀਦਾ ਸੀ ਕਿ Ambulance ਉੱਥੇ ਪਹੁੰਚਣੀ ਚਾਹੀਦੀ ਸੀ ਤੇ Ambulance ਦੇ ਜ਼ਰੀਏ ਇਸ ਡੈੱਡ ਬੋਡੀ ਨੂੰ ਮੋਰਚਰੀ ਵਿਖੇ ਲਿਜਾਇਆ ਜਾਣਾ ਚਾਹੀਦਾ ਸੀ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਜੁਗਾੜੂ ਰੇਹੜੀ ਦੀ ਵਿਵਸਥਾ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਗਈ ਸੀ ਤੇ ਫਿਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੁਗਾੜੂ ਰੇਹੜੀ ਦੇ ਜ਼ਰੀਏ ਡੈੱਡ ਬੋਡੀ ਨੂੰ ਮੋਰਚਰੀ ਵਿਖੇ ਲਿਜਾਇਆ ਗਿਆ ਸੀ। ਸੋ ਇਸ ਮਾਮਲੇ ਬਾਰੇ ਅਸੀਂ ਵਕੀਲ ਦੇ ਨਾਲ ਵੀ ਗੱਲ ਕਰਾਂਗੇ ਤੇ ਕਾਨੂੰਨੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਐਡਵੋਕੇਟ ਤਲਵਿੰਦਰਜੀਤ ਸਿੰਘ ਢਿੱਲੋਂ ਹੋਣੀ ਜੁੜ ਚੁੱਕੇ ਨੇ। ਤਲਵਿੰਦਰ ਜੀ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ Live Punjabi TV ਤੇ।
ਧੰਨਵਾਦ ਮੈਡਮ ਜੀ।
ਜੀ ਤਲਵਿੰਦਰਜੀਤ ਜੀ, ਸਾਨੂੰ ਇੱਕ ਜਾਣਕਾਰੀ ਦਿਓ, ਇੱਕ ਜੁਗਾੜੂ ਰੇਹੜੀ ਦੇ ਉੱਤੇ ਡੈੱਡ ਬੋਡੀ ਲਿਜਾਉਣਾ ਕਿੰਨਾ ਕੁ ਸਹੀ ਹੈ?
ਮੈਡਮ, ਪਹਿਲੀ ਤਾਂ ਗੱਲ ਇਹ ਹੈ, ਦੇਖੋ, ਕੋਈ ਵੀ ਇਨਸਾਨ ਹੈ, ਉਹਦੇ ਹਿਊਮਨ ਰਾਈਟਸ ਉਹਦੇ ਨਾਲ ਨੇ ਅੰਟਿਲ ਐਂਡ ਅਨਲੈਸ ਕਿ ਉਹ ਬੰਦਾ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹਦੀ ਪ੍ਰੋਪਰ ਕ੍ਰੀਮੇਸ਼ਨ ਜਦੋਂ ਤੱਕ ਨਹੀਂ ਹੁੰਦੀ, ਉਹਦੇ ਰਾਈਟਸ ਉਹਦੇ ਨਾਲ ਜੁੜੇ ਨੇ। ਹੁਣ ਜਿੱਥੇ ਗੱਲ ਕਰਦੇ ਹਾਂ ਆਪਾਂ ਜੁਗਾੜੂ ਗੱਡੀ ਦੀ, ਪਹਿਲੀ ਚੀਜ਼ ਤਾਂ ਇਹ ਹੈ ਕਿ ਜੁਗਾੜੀ ਗੱਡੀਆਂ ਜਿੰਨੀਆਂ ਵੀ ਨੇ, ਇਹ ਐਜ਼ ਪਰ ਲਾਅ ਪਰਮਿਸਿਬਲ ਨਹੀਂ ਨੇ।
ਜੀ
ਦੂਜੀ ਚੀਜ਼, ਹੁਣ ਬਾਡੀ ਦੀ ਇੱਕ ਪ੍ਰੋਪਰ ਕ੍ਰੀਮੇਸ਼ਨ ਦਾ ਇੱਕ ਸਿਸਟਮ ਹੁੰਦਾ ਆ, ਉਹਦੇ ਤਹਿਤ ਜਾਣੀ ਚਾਹੀਦੀ ਆ। ਹੁਣ ਜੇ ਜੁਗਾੜੀ ਗੱਡੀ ਆ ਤੇ ਨੈਚੁਰਲੀ ਆ it should be open, ਇਹ ਖੁੱਲੀ ਹੋਏਗੀ, ਔਰ ਖੁੱਲੇ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਨੂੰ ਲਿਜਾਣਾ ਇੱਕ ਬਹੁਤ ਵੱਡੀ ਗਲਤ ਕੰਮ ਆ। ਰੀਜ਼ਨ ਇਹ ਆ ਕਿ ਇਹਨਾਂ ਨੂੰ ਡੈੱਡ ਬੋਡੀਜ਼ ਨੂੰ ਟ੍ਰਾਂਸਫਰ ਕਰਨ ਲਈ Ambulance ਜਿਹੜੀਆਂ ਨੇ ਉਹ ਅਵੇਲੇਬਲ ਹੁੰਦੀਆਂ ਨੇ। ਜੇ ਕਿਤੇ ਕੋਈ ਐਕਸੀਡੈਂਟ ਹੋਇਆ ਹੋਵੇ, ਈਵਨ that ਹਾਲਾਤਾਂ 'ਚ ਵੀ Ambulance ਪਹੁੰਚਦੀ ਆ, ਕਿਉਂਕਿ ਇੱਕ ਇਹ ਉਹ ਚੀਜ਼ ਆ ਜਿਹਦਾ ਕਿ ਬੱਚਿਆਂ ਦੇ ਉੱਤੇ ਜਾਂ ਕਿਸੇ ਹੋਰ ਚੀਜ਼ ਨੂੰ ਇੰਪੈਕਟ ਨਾ ਪਵੇ। ਹੁਣ ਕਿਸੇ ਦੀ ਕੋਈ ਬਿਮਾਰੀ ਨਾਲ ਵੀ ਜੇ ਡੈਥ ਹੋਈ ਹੋਵੇ ਤੇ ਉਹਦੇ ਕੋਈ ਵਾਇਰਸ ਬਾਹਰ ਨਾ ਫੈਲਣ, ਇਸ ਲਈ ਉਹਨੂੰ ਪ੍ਰੋਪਰਲੀ ਕਵਰ ਕਰਕੇ ਔਰ Ambulance ਦੇ ਵਿੱਚ ਲਿਜਾਣਾ ਜਿਹੜਾ ਆ ਉਹ ਚਾਹੀਦਾ ਆ। ਜਿਹੜੀ ਜੁਗਾੜੀ ਗੱਡੀ ਦੀ ਗੱਲ ਆ, ਉਹ ਬਿਲਕੁਲ ਗਲਤ ਆ ਔਰ ਉਹ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਵੀ ਹੈ ਜੀ।
ਜੀ ਬਿਲਕੁਲ, ਸੁਲਤਾਨਪੁਰ ਲੋਧੀ ਤੋਂ ਹੀ ਹਾਲ ਹੀ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ ਜੁਗਾੜੂ ਰੇਹੜੀ ਦੇ ਉੱਤੇ ਇੱਕ ਡੈੱਡ ਬੋਡੀ ਨੂੰ ਮੋਰਚਰੀ ਵਿਖੇ ਲਿਜਾਇਆ ਜਾ ਰਿਹਾ ਸੀ। ਇੱਕ ਹੋਰ ਅਸੀਂ ਸਵਾਲ ਤੁਹਾਡੇ ਤੋਂ ਕਰਨਾ ਚਾਹੁੰਦੇ ਹਾਂ, ਇਹ ਵਿਵਸਥਾ ਕੌਣ ਕਰਦਾ ਹੈ, ਕਿਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲਾਸ਼ ਜਿਹੜੀ ਹੈ ਉਹ ਮੋਰਚਰੀ ਤੱਕ ਲਿਜਾਈ ਜਾਵੇ? ਪੁਲਿਸ ਪ੍ਰਸ਼ਾਸਨ ਦੀ ਬਣਦੀ ਹੈ?
ਜੀ ਮੈਡਮ, ਇੱਥੇ civil administration plus police administration ਦੋਨਾਂ ਦਾ ਰੋਲ ਹੁੰਦਾ ਹੈ, ਕਿਉਂਕਿ ਜੇ ਅਗਰ ਕੋਈ ਮੰਨ ਲਓ ਲਵਾਰਸ ਲਾਸ਼ ਹੈ ਤੇ ਉਹਦੇ ਵਿੱਚ ਜਿਹੜਾ ਮਿਊਨਿਸਪਲ ਕੌਂਸਲ ਕੰਸਰਨ ਹੋਵੇ ਜਾਂ ਜੋ ਕੋਈ ਨਗਰ ਪੰਚਾਇਤ ਹੈ, ਉਹਦਾ ਰੋਲ ਵੀ ਸਾਹਮਣੇ ਆਉਂਦਾ ਆ। ਇਹਦੇ ਵਿੱਚ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਸ ਬੋਡੀ ਨੂੰ ਮੋਰਚਰੀ ਤੱਕ ਲਿਜਾਓ। ਜੇ ਅਗਰ ਕੋਈ ਇਹੋ ਜਿਹੇ ਹਾਲਾਤ ਆ ਕਿ ਜਿਨ੍ਹਾਂ ਦੇ ਵਿੱਚ ਪੁਲਿਸ ਦੀ ਇਨਵੋਲਵਮੈਂਟ ਹੁੰਦੀ ਆ, ਜਿਵੇਂ ਕਿ ਕੋਈ ਅਨਨੋਨ ਮਰਡਰ ਆ ਜਾਂ ਕੋਈ ਅਨਆਇਡੈਂਟੀਫਾਈਡ ਬੋਡੀ ਰੁੜ ਕੇ ਕਿਤੇ ਆ ਕੇ ਕਿਨਾਰੇ ਤੇ ਪੈ ਗਈ ਆ, ਜਿੱਥੇ ਕਿ ਪੁਲਿਸ ਦਾ ਰੋਲ ਹੋ ਗਿਆ, ਉੱਥੇ ਪੁਲਿਸ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ ਕਿ ਉਸ ਬੋਡੀ ਨੂੰ ਮੋਰਚਰੀ ਤੱਕ ਲੈ ਕੇ ਜਾਣਾ ਜੀ।
ਜੀ। ਜੀ, ਇਸ ਮਾਮਲੇ ਦੇ ਵਿੱਚ ਅਜਿਹਾ ਹੋਇਆ ਹੈ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਜੁਗਾੜੂ ਰੇਹੜੀ ਦੀ ਵਿਵਸਥਾ ਕੀਤੀ ਗਈ, ਕਿਉਂਕਿ ਸਾਡੀ ਟੀਮ ਦੇ ਵੱਲੋਂ ਐਸਐਚਓ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਹੁੰਦਾ ਹੈ ਕਿ ਐਮਰਜੈਂਸੀ ਦੇ ਵਿੱਚ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਅਸੀਂ ਸਿਵਲ ਹਸਪਤਾਲ ਲਿਜਾਈਏ, ਪਰ ਇਸ ਮਾਮਲੇ ਦੇ ਵਿੱਚ ਤਾਂ ਉਹ ਡੈੱਡ ਬੋਡੀ ਸੀ।
ਨਹੀਂ ਮੈਡਮ, ਇੱਥੇ ਜੋ ਵੀ ਦੇਖੋ ਤੁਸੀਂ ਮੈਨੂੰ ਦੱਸ ਰਹੇ ਹੋ, ਜੇ ਐਸਐਚਓ ਸਾਹਿਬ ਦਾ ਇਹ ਵਰਜਨ ਹੈ ਤੇ ਬਿਲਕੁਲ ਗਲਤ ਹੈ। ਰੀਜ਼ਨ ਇਹ ਹੈ ਕਿ ਇਹ ਕੋਈ ਇੰਜਰੀ ਕੇਸ ਨਹੀਂ ਹੈ, ਕੋਈ ਬੰਦਾ ਇੰਜਰਡ ਨਹੀਂ ਹੈ ਕਿ ਉਹਨੂੰ ਇਮੀਡੀਏਟਲੀ ਸ਼ਿਫਟ ਕਰਨਾ ਹੈ।
ਜੀ।
ਜੇ ਬਾਡੀ ਹੈ ਤੇ ਉਹਦੇ ਲਈ ਇੱਕ ਘੰਟਾ ਮੰਨ ਲਓ, let us suppose ਜਿੰਨੀ ਵੀ ਦੂਰ ਹੋਊਗਾ, ਇੱਕ ਜਾਂ ਦੋ ਘੰਟੇ ਤੋਂ ਬਾਅਦ ਮੈਕਸਿਮਮ ਦੂਰੀ ਨਹੀਂ ਹੁੰਦੀ ਜਿੱਥੇ ਕਿ Ambulance ਦੀ ਅਵੇਲੇਬਿਲਟੀ ਹੋਵੇ, ਉੱਥੋਂ ਆ ਕੇ Ambulance ਦੇ ਵਿੱਚ ਲੈ ਕੇ ਜਾਣਾ ਜਿਹੜਾ ਆ ਉਹ ਬਣਦਾ ਸੀ। ਜੇ ਉਹਨੂੰ ਜੁਗਾੜੀ ਗੱਡੀ let us suppose ਕਿਸੇ ਨੇ ਵੀ ਅਰੇਂਜ ਕੀਤੀ ਆ, ਹਾਂ ਕਈ ਹਾਲਾਤ ਇਹੋ ਜਿਹੇ ਹੁੰਦੇ ਕਿ ਉੱਥੇ Ambulance ਹੈ ਹੀ ਨਹੀਂ, ਫਿਰ ਤਾਂ ਚਲੋ ਬੰਦਾ ਕਹਿੰਦਾ ਕਿ ਐਕਸੈਪਸ਼ਨ ਹੈ ਜੀ, ਇੱਥੇ ਹੈ ਹੀ ਨਹੀਂ।
ਹੂੰ
ਮਗਰ ਜੇ ਤੁਸੀਂ ਇਹੋ ਜਿਹੇ ਏਰੀਆ 'ਚ ਬੈਠੇ ਹੋ ਜਿੱਥੇ Ambulance ਅਵੇਲੇਬਲ ਹੈ, ਉੱਥੇ ਤੁਸੀਂ ਇਹ ਐਕਸਕਿਊਜ਼ ਦੇਣਾ ਕਿ ਅਸੀਂ ਜਲਦੀ ਟ੍ਰਾਂਸਫਰ ਕਰਨਾ ਸੀ, ਤੇ ਇਹ ਗਲਤ ਗੱਲ ਹੈ। ਉਹ ਇਸ ਲਈ ਗਲਤ ਹੈ ਕਿਉਂਕਿ ਜਿੱਥੇ ਤਾਂ ਇੰਜਰੀ ਕੇਸ ਹੈ ਉੱਥੇ ਤੁਹਾਨੂੰ ਜਲਦੀ ਦੀ ਲੋੜ ਹੈ।
ਜੀ।
ਹੁਣ ਜਿੱਥੇ ਬੰਦਾ ਆਲਰੇਡੀ ਐਕਸਪਾਇਰ ਹੋ ਚੁੱਕਾ, ਉਹਦੇ ਲਈ ਉਹਦੇ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਕਰਕੇ ਉਹਨੂੰ ਓਪਨ ਜੁਗਾੜੂ ਗੱਡੀ 'ਚ ਲਿਜਾਣਾ ਗਲਤ ਹੈ। ਉਹਦੇ ਲਈ ਵੇਟ ਕੀਤੀ ਜਾ ਸਕਦੀ ਸੀ, Ambulance ਆਂਦੀ, ਉਹਨੂੰ ਪ੍ਰੋਪਰਲੀ ਕਵਰ ਕੀਤਾ ਜਾਣਾ ਚਾਹੀਦਾ ਸੀ, ਬੋਡੀ ਨੂੰ ਕਵਰ ਕਰਕੇ ਫਿਰ ਉਹਨੂੰ Ambulance ਥਰੂ ਸ਼ਿਫਟ ਕੀਤਾ ਜਾਣਾ ਚਾਹੀਦਾ ਸੀ ਮੋਰਚਰੀ 'ਚ ਵੀ।
ਜੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you ma'am ਜੀ, ਧੰਨਵਾਦ ਜੀ।
ਤਾਂ ਇਸ ਮਾਮਲੇ ਦੇ ਉੱਤੇ ਅਸੀਂ ਵਕੀਲ ਦੇ ਨਾਲ ਵੀ ਗੱਲ ਕੀਤੀ ਹੈ ਕਿ ਆਖਿਰਕਾਰ ਹੋਣਾ ਕੀ ਚਾਹੀਦਾ ਸੀ। ਤਾਂ ਹੋਣਾ ਇਹ ਚਾਹੀਦਾ ਸੀ ਕਿ ਉੱਥੇ Ambulance ਪਹੁੰਚਣੀ ਚਾਹੀਦੀ ਸੀ, Ambulance ਦੇ ਜ਼ਰੀਏ ਹੀ ਇਸ ਡੈੱਡ ਬੋਡੀ ਨੂੰ ਮੋਰਚਰੀ ਤੱਕ ਲਿਜਾਇਆ ਜਾਣਾ ਚਾਹੀਦਾ ਸੀ, ਪਰ ਇਸ ਦੀ ਵਿਵਸਥਾ ਜਿਹੜੀ ਸੀ ਉਹ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੀ ਕੀਤੀ ਗਈ ਸੀ, ਜਾਣਕਾਰੀ ਅਨੁਸਾਰ ਇਹ ਪਤਾ ਲੱਗਿਆ, ਜਦਕਿ ਇੱਥੇ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਬਣਦੀ ਸੀ ਕਿ Ambulance ਦੇ ਜ਼ਰੀਏ ਇਸ ਡੈੱਡ ਬੋਡੀ ਨੂੰ ਮੋਰਚਰੀ ਤੱਕ ਲਿਜਾਇਆ ਜਾਵੇ। ਫਿਲਹਾਲ ਕੀ ਕੁਝ ਬਿਆਨ ਇਸ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਆਓ ਸੁਣ ਲੈਂਦੇ ਹਾਂ।
ਮੇਰਾ ਨਾਮ ਸੁਰਿੰਦਰਪਾਲ ਹੈ। ਮੈਂ ਸੁਲਤਾਨਪੁਰ ਲੋਧੀ ਮਹੱਲਾ ਮੋਰੀ ਦਾ ਰਹਿਣ ਵਾਲਾ।
ਘਟਨਾ ਕੀ ਹੋਈ ਹੈ?
ਨਾਲ ਕੀ ਤੁਹਾਡਾ ਰਿਸ਼ਤਾ ਸੀਗਾ?
ਰਿਸ਼ਤਾ ਮੇਰੀ ਭੂਆ ਜੀ ਦਾ ਲੜਕਾ, ਨਾਂ ਇਹਦਾ ਸਰਜੀਤ ਕੁਮਾਰ ਭੁੱਲਰ ਆ। ਮੈਂ ਕਿਹਾ ਬਾਈ ਤਰੀਕ ਦਾ ਇਹ ਕਹਿੰਦੇ ਵੀ ਗਾਇਬ ਹੋਇਆ ਪਿਆ ਵਾ, ਦਰਖਾਸਤ ਲਿਖਾਈ ਸੀ ਇਹਨਾਂ ਨੇ ਤੇ ਮੈਨੂੰ ਉਹਨਾਂ ਨੇ ਫੋਨ ਲਾਇਆ ਨੌ ਵਜੇ ਵੀ ਇੱਦਾਂ ਦਾ ਵੀ ਡੈੱਡ ਬੋਡੀ ਪਈ ਹੋਈ ਆ ਮਾ ਖਾਲਸਾ ਮਾਰਬਲ ਦੇ ਲਾਗੇ ਤਲਵੰਡੀ ਰੋਡ ਤੇ, ਤੇ ਤੁਸੀਂ ਆਓ। ਫਿਰ ਜਾ ਕੇ ਦੇਖਿਆ ਤੇ ਜਾ ਕੇ ਉੱਥੇ ਪੁਲਿਸ ਮੁਲਾਜ਼ਮ ਆਏ ਪਏ ਸੀ।
ਕੋਈ ਲੱਗਾ ਵੀ ਇਹ ਕੋਈ ਕਤਲ ਵਾ ਜਾਂ ਕੋਈ ਉੱਦਾਂ ਐਕਸੀਡੈਂਟ ਵਗੈਰਾ?
ਨਹੀਂ, ਇਹ ਕਤਲ ਵਾ, ਕਿਸੇ ਨੇ ਮਾਰ ਕੇ ਪਾਣੀ ਸੁੱਟ ਦਿੱਤਾ ਤੇ ਬੂਟੀ ਥੱਲੇ ਕੀਤਾ ਹੈ। ਇਹ ਹੁਣ ਭੁੱਲ ਕੇ ਲਾਸ਼ ਤਾਂ ਆਈ ਆ ਤੇ ਡੈੱਡ ਬੋਡੀ ਗਲੀ ਪਈ ਆ।
ਕੀ ਮੰਗ ਕਰਦੇ ਹੋ?
ਮੰਗ ਇਹੋ ਵੀ ਇਨਸਾਫ ਦਵਾਇਆ ਜਾਵੇ, ਜਿਹੜੇ ਦੋਸ਼ੀ ਹੈਗੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ।
ਮੈਂ ਏਐਸਆਈ ਹਰਭਜਨ ਸਿੰਘ, ਥਾਣਾ ਸੁਲਤਾਨਪੁਰ ਦੀ ਡਿਊਟੀ ਅਫਸਰ ਸੀ। ਤਾਂ ਮੁਨਸ਼ੀ ਨੇ ਮੈਨੂੰ ਕਾਲ ਕੀਤੀ, ਦੱਸਿਆ ਕਿ ਇੱਕ ਡੈੱਡ ਬੋਡੀ ਨੇੜੇ ਇੰਪੀਰੀਅਲ ਪੈਲਸ ਖਾਲਸਾ ਮਾਰਬਲ ਲਾਗੇ ਪਈ ਆ, ਤੇ ਉੱਥੋਂ ਅਸੀਂ ਉਹਨੂੰ ਰਿਕਵਰ ਕੀਤਾ ਵਾ, ਜਿਹਨੂੰ ਕਿ ਇਨਵੈਸਟੀਗੇਸ਼ਨ ਕਰਾਂਗੇ ਵੀ ਇਹ ਡੈੱਡ ਬੋਡੀ ਕਿਸ ਦੀ ਆ, ਤੇ ਇਹਨੂੰ ਲਿਆਣ ਕੇ ਮੋਚਰੀ ਰੂਮ 'ਚ ਸੁਲਤਾਨਪੁਰ ਲੋਧੀ ਹਸਪੀਟਲ ਜਮ੍ਹਾਂ ਕਰਵਾਤਾ ਸੀ।
ਬੋਡੀ ਦੇ ਹਾਲਾਤ ਤੋਂ ਪਤਾ ਲੱਗਾ ਕਿੰਨੇ ਕੁ ਦਿਨ ਪੁਰਾਣੀ ਇਹ ਪਈ ਹੈ?
ਇਹ ਦੋ ਤਿੰਨ ਦਿਨ ਤੋਂ, ਚਾਰ ਦਿਨ ਤੋਂ ਲੱਗਦਾ ਪੁਰਾਣੀ ਆ, ਪਾਣੀ 'ਚ ਡਿੱਗਾ ਪਿਆ ਸੀ ਇਹ। ਇਹ ਇਨਵੈਸਟੀਗੇਸ਼ਨ ਤੋਂ ਬਾਅਦ ਉਹਦੇ ਘਰਦਿਆਂ ਨੂੰ ਬੁਲਾਇਆ ਵਾ, ਉਹਨਾਂ ਨੂੰ ਪੁੱਛਦੇ ਆ ਕੀ ਗੱਲ ਆ, ਕੌਣ ਦਾ ਗਾਇਬ ਆ ਇਹ। ਉਸ ਤੋਂ ਬਾਅਦ ਅਗਲੀ ਕਾਰਵਾਈ ਲਿਆਂਦੀ ਜਾਊਗੀ ਤਫਤੀਸ਼ 'ਚ।